ਹਾਂਜੀ, ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Hoshiarpur Kabuter Baazi ਚੈਨਲ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਹੈ, welcome ਹੈ ਵੀਰ ਜੀ। ਸੋ ਅੱਜ ਦੀ ਵੀਡੀਓ ਵੀਰ ਜੀ ਸ਼ੌਂਕ ਦੀ ਪਾਵਾਂਗੇ। ਅੱਜ ਸ਼ੌਂਕ ਕਰਵਾਉਂਦੇ ਤੁਹਾਨੂੰ ਆਪਣੇ ਕਬੂਤਰਾਂ ਦਾ ਤੇ ਕੁਛ ਬੱਚੇ ਕੱਢੇ ਨੇ ਕਬੂਤਰਾਂ ਨੇ। ਕਬੂਤਰ ਕੁਛ ਪੱਟੇ ਨੇ ਆਪਾਂ ਨੇ, ਕੁਛ ਆਪ ਸਰ ਪਰ ਹੋ ਗਏ ਨੇ ਕਬੂਤਰ ਤੇ ਕੁਛ ਆਪਾਂ ਨੇ ਅੱਧੇ ਕਬੂਤਰ ਪੱਟੇ ਨੇ। ਕਹਿਣ ਦਾ ਭਾਵ ਆ ਕਿ ਪੰਜ ਪੰਜ ਪਰ ਜਿਹੜੇ ਬੱਚਿਆਂ ਨੇ ਜ਼ਿਆਦਾ ਕਲੀਆਂ ਨਹੀਂ ਸੀ ਸੁੱਟੀਆਂ, ਪੰਜ ਪੰਜ ਪਰ ਉਹਨਾਂ ਦੇ ਪੱਟ ਦਿੱਤੇ। ਤੇ ਜਦੋਂ ਪੂਰੇ ਹੋ ਜਾਣਗੇ, ਫਿਰ ਆਪਾਂ ਵਿੱਚ ਵਾਲੇ ਵੀ ਪੱਟ ਦਾਂਗੇ ਤੇ ਪੂਛਾਂ ਵੀ ਪੱਟ ਦਿਆਂਗੇ ਕਿ ਜਿਹੜੇ ਆਪਣੇ ਨਾ ਜੂਨ ਦੇ ਵਿੱਚ ਉੱਡ ਪੈਣ। ਤੇ ਅਪ੍ਰੈਲ ਮਈ ਦੇ ਵਿੱਚ ਉਡਾਉਣ ਨੂੰ ਕਬੂਤਰ ਹੈਗੇ ਆ ਆਪਣੇ ਕੋਲ, ਉਹੀ ਕਬੂਤਰ ਜੂਨ ਵਿੱਚ ਵੀ ਉੱਡ ਸਕਦੇ ਆ, ਪਰ ਫਿਲਹਾਲ ਇਹ ਵੀ ਨਾਲ ਲੱਗਦੇ ਸਰ ਪਰ ਹੋ ਜਾਣਗੇ, ਫਿਰ ਉਹਨਾਂ ਨੂੰ ਵੀ ਆਪਾਂ ਉਡਾਵਾਂਗੇ। ਪਹਿਚਾਨੋ ਹਾਂ ਭਰਾ ਜੀ, ਕਿਹੜੀ ਆ ਕਬੂਤਰੀ ਇਹ? ਆਹ ਬੱਚਾ ਕਾਲਾ ਚੀਨਾ, ਇਹ ਦੇਖਦੇ ਆਂ ਪਹਿਲੀਆਂ ਬਾਜ਼ੀਆਂ 'ਚ ਇਹਨੂੰ ਛੱਡਾਂਗੇ। ਥੋੜ੍ਹਾ ਬਹਿਰੀ ਦਾ ਦਬਦਬਾ ਬਹੁਤ ਆ, ਜਿਹਦੇ ਕਰਕੇ ਆਪਾਂ ਕੱਢਦੇ ਨਹੀਂ ਪਏ। 5-6 ਦਿਨ ਪਹਿਲਾਂ ਕੱਢੇ ਸੀ ਬੱਚੇ, 10 ਕੁ ਮਿੰਟ ਉੱਡੇ, ਘਰੇ ਹੀ ਆ ਕੇ ਪੈ ਗਈ ਬਹਿਰੀ। ਤੇ ਬੱਚਾ ਇੱਕ ਹੋਰ ਆ, ਆਹ ਬੱਚੇ ਨੂੰ ਪਈ ਸੀ ਬਹਿਰੀ ਉਦਣ। ਆਹ ਵੀ ਮਾਦੀ ਆ ਵੱਡੀ। ਵੇਚਣੇ ਕਬੂਤਰੀਆਂ। ਲਓ ਜੀ, ਕਰੋ ਸ਼ੌਂਕ। ਜਿਨ੍ਹਾਂ ਦੇ ਤਕਰੀਬਨ ਰੰਗ ਲੱਗਾ ਆ ਬੱਚਿਆਂ ਦੇ, ਇਹਨਾਂ ਦੇ ਵਿਚਲੇ ਪਰ ਬਾਅਦ ਵਿੱਚ ਪੱਟਾਂਗੇ ਆਪਾਂ। ਇਹ ਥੋੜ੍ਹੇ ਲੇਟ ਉਡਾਵਾਂਗੇ। 12-14 ਬੱਚੇ ਹੁਣ ਵੀ ਉਡਾਉਣ ਨੂੰ ਹੈਗੇ ਆ, ਪਰ ਥੋੜ੍ਹਾ ਬਹਿਰੀ ਦਾ ਦਬਦਬਾ, ਜਿਹਦੇ ਕਰਕੇ ਆਪਾਂ ਕੱਢਦੇ ਨਹੀਂ ਬੱਚੇ। ਉਸ ਤੋਂ ਬਾਅਦ ਵੱਡੇ ਕਬੂਤਰ ਜਿਹੜੇ ਉਹ ਸਰ ਹੋ ਜਾਣਗੇ।
ਮਿੱਟੀ ਪਾਈ ਸੀ ਕਬੂਤਰਾਂ ਨੂੰ ਹੁਣੇ ਈ। ਆਹ ਦੇਖ ਸਕਦੇ ਹੋ ਤੁਸੀਂ, ਪਾਣੀ ਰੱਖਣਾ ਹਜੇ ਤੱਕ, ਸੁੱਕੀ ਮਿੱਟੀ ਖਾ ਕੇ ਤੇ ਗਲੱਛਦੀ ਪਈ ਕਬੂਤਰੀ। ਖੁੱਡਾ ਸਾਫ਼ ਕੀਤਾ, ਪਰਸੋਂ ਕੀਤਾ ਸੀ ਅੱਧਾ। ਆਹ ਦੇਖੋ, ਇੰਨਾ ਕੁ ਸਾਫ਼ ਕੀਤਾ ਸੀਗਾ, ਆਹ ਬਾਕੀ ਰਹਿ ਗਿਆ ਸੀ ਤੇ ਫਿਰ ਬਾਰਿਸ਼ ਆ ਗਈ, ਫਿਰ ਆਪਾਂ ਨੇ ਨਹੀਂ ਕੀਤਾ। ਹੁਣ ਦੇਖਦੇ ਆਂ, ਕੱਲ੍ਹ ਨੂੰ ਅੱਧਾ ਫੇਰ ਕਰਾਂਗੇ, ਪਰਸੋਂ ਨੂੰ ਫੇਰ ਅੱਧਾ ਕਰਾਂਗੇ। ਥੋੜ੍ਹਾ ਥੋੜ੍ਹਾ ਕਰਕੇ ਸਾਰਾ ਸਾਫ਼ ਕਰਾਂਗੇ। ਫਿਰ ਕਬੂਤਰਾਂ ਵਾਲੀ ਸਾਈਡ ਵੀ ਅੱਧੀ ਕੁ ਕੀਤੀ ਸੀ ਉਦਣ, ਸਾਰੀ ਨਹੀਂ ਆਪਾਂ ਨੇ ਕੀਤੀ। ਜਿਵੇਂ ਕਿ ਦੱਸਿਆ ਹੀ ਆ ਭਰਾਵੋ, ਕਬੂਤਰ ਇਸ ਤਰੀਕੇ ਨਾਲ ਬਿਮਾਰ ਹੋ ਜਾਂਦੇ ਆ। ਤੇ ਇਹ ਟਾਈਮ ਵੀ ਤੁਹਾਨੂੰ ਪਤਾ ਕਿਹੜਾ ਚੱਲਦਾ ਪਿਆ ਹੁਣ। ਇਹਦੀ ਸਾਂਭ ਸੰਭਾਲ ਸੀ, ਪੂਰਾ ਸੀਜ਼ਨ ਕਰ ਲਈ ਆਪਾਂ ਨੇ। ਤੇ ਕੁਛ ਖੁੱਡੇ ਆਪਣੇ ਚੋ ਗਏ ਸੀਗੇ, ਉਹ ਵੀ ਆਪਣੇ ਕੋਲ ਇੱਕ ਛੋਟੀ ਜਿਹੀ ਗਲਤੀ ਹੋ ਗਈ। ਚਲੋ ਮੈਂ ਵੀਰ ਭਰਾਵਾਂ ਨੂੰ ਦੱਸ ਦੇਣਾ ਚਾਹੁੰਦਾ ਆ। ਆਪਾਂ ਨੇ ਛੱਤ ਪਾਇਆ ਕੱਚਾ ਹੀ ਸਾਰਾ, ਤੇ ਉੱਪਰ ਰੱਖੀਆਂ ਆਪਾਂ ਨੇ ਟੀਨਾਂ, ਤੇ ਟੀਨ ਦੀ ਇੱਕ ਦੀ ਥੋੜ੍ਹੀ ਢਲਾਣ ਜਿਹੜੀ ਉਹ ਆਪਣੇ ਕੋਲ ਪੂਰੀ ਨਹੀਂ ਪ੍ਰੋਪਰ ਬਣੀ, ਤੇ ਆਪਾਂ ਨੇ ਉਸ ਦੇ ਜੋੜ ਦੇ ਅੱਗੇ ਸੀਮਿੰਟ ਲਗਾ ਦਿੱਤਾ ਸੀਗਾ। ਉਸ ਜੋੜ ਦੇ ਕਰਕੇ ਹੀ ਖੁੱਡਾ ਚੋਣਾ ਸ਼ੁਰੂ ਹੋ ਗਿਆ। ਪਹਿਲਾਂ ਤਾਂ ਨਹੀਂ ਚੋਇਆ, ਕਹਿਣ ਦਾ ਭਾਵ ਹੈ ਕਿ 4-5 ਮਹੀਨੇ ਹੋ ਗਏ ਸ਼ਾਇਦ ਖੁੱਡੇ ਪਾਏ ਨੂੰ, ਜ਼ਿਆਦਾ ਟਾਈਮ ਹੋ ਗਿਆ ਹੋਊਗਾ, ਤੇ ਖੁੱਡਾ ਨਹੀਂ ਚੋਇਆ ਆਪਣਾ। ਹੁਣ ਖੁੱਡਾ ਚੋਣ ਲੱਗ ਪਿਆ, ਕਿਉਂਕਿ ਹੁਣ ਧੁੱਪਾਂ ਲੱਗੀਆਂ ਚਾਰ, ਤੇ ਜਿਹੜਾ ਸੀਮਿੰਟ ਸੀ ਉਹ ਪਾਟ ਗਿਆ ਆਕੜ ਕੇ। ਉਹ ਪਾਟਣ ਦੇ ਕਰਕੇ ਉੱਥੇ ਇੱਕ ਜੋੜ ਪੈ ਗਿਆ। ਜਿਹੜਾ ਆਪਾਂ ਅੱਗੇ ਜੋੜ ਬੰਦ ਕੀਤਾ ਸੀ, ਉਸ ਜੋੜ ਨੇ ਥੋੜ੍ਹਾ ਜਿਹਾ ਮੂੰਹ ਖੋਲ੍ਹ ਲਿਆ। ਤੇ ਜਿਹੜਾ ਪਾਣੀ ਡਿੱਗਦਾ ਸੀ, ਜਿਹੜਾ ਜੋੜ ਦੇ ਵਿੱਚ ਡਿੱਗੀ ਜਾਂਦਾ ਸੀ, ਉਹ ਤੁਹਾਨੂੰ ਪਤਾ ਜੋੜ ਡੱਕਾ ਲਾ ਦਿੰਦਾ ਸੀ, ਉਹ ਅੱਗੇ ਨਹੀਂ ਪਾਣੀ ਨੂੰ ਆਉਂਦਾ, ਪਾਣੀ ਬੈਕ ਜਾਣਾ ਸ਼ੁਰੂ ਹੋ ਗਿਆ। ਉਹ ਬੈਕ ਜਾਣ ਕਰਕੇ ਤੇ ਉਹ ਖੁੱਡਾ ਚੋਣਾ ਸ਼ੁਰੂ ਹੋ ਗਿਆ। ਤੇ ਮੈਂ ਵੀਰ ਭਰਾਵਾਂ ਨੂੰ ਇਹੀ ਦੱਸਦਾ, ਜੇਕਰ ਤੁਸੀਂ ਜੋੜ ਵਾਲਾ ਬੰਦ ਕਰਨਾ ਟੀਨਾਂ ਦਾ, ਜਿਹੜਾ ਆਪਸ ਵਿੱਚ ਤੁਸੀਂ ਟੀਨ ਦੇ ਉੱਪਰ ਟੀਨ ਰੱਖਦੇ ਆ, ਤੇ ਉਹ ਸੀਮਿੰਟ ਜਿਹੜਾ ਵਿੱਚ ਵਿੱਚ ਹੀ ਲਾਵੋ, ਬਾਹਰ ਨਾ ਸੀਮਿੰਟ ਲਾਵੋ, ਕਿਉਂਕਿ ਬਾਹਰ ਜੋ ਸੀਮਿੰਟ ਪਾਟ ਜਾਂਦਾ ਆ ਤੇ ਕੰਮ ਖਰਾਬ ਹੋ ਜਾਂਦਾ। ਫਿਰ ਪਾਣੀ ਜਿਹੜਾ ਉਹ ਅੱਗੇ ਨੂੰ ਆ ਨਹੀਂ ਪਾਉਂਦਾ, ਪਿੱਛੇ ਨੂੰ ਜਾਣਾ ਸ਼ੁਰੂ ਹੋ ਜਾਂਦਾ, ਉਹ ਟੱਕ ਜਿਹੇ 'ਚ ਪੈਣਾ ਸ਼ੁਰੂ ਹੋ ਜਾਂਦਾ ਪਾਣੀ। ਤੇ ਉਹ ਤੁਸੀਂ ਨਾਲੀ ਦੇ ਨਾ ਵਿੱਚ ਨੂੰ ਕਰਕੇ ਸੀਮਿੰਟ ਲਾ ਦਿਓ, ਬਾਹਰਲੀ ਸਾਈਡ ਨਾ ਉਹਨੂੰ ਬੰਦ ਕਰੋ, ਠੀਕ ਆ। ਬਾਹਰ ਮਾਸਾ ਸੀਮਿੰਟ ਨਾ ਰਵੇ, ਉਹਦੇ ਵਿੱਚ ਧੱਕ ਦਿਓ ਚੰਗੀ ਤਰ੍ਹਾਂ ਨਾਲ ਤੇ ਉਹ ਸੈੱਟ ਹੋ ਜਾਊਗਾ ਫਿਰ। ਤੇ ਉਹਦੇ ਕਰਕੇ ਦੇਖੋ 5-6 ਮਹੀਨੇ ਚੋਇਆ ਨਹੀਂ ਤੇ ਹੁਣ ਚੋਣਾ ਸ਼ੁਰੂ ਹੋ ਗਿਆ ਸੀਗਾ। ਤੇ ਤਾਂ ਕਰਕੇ ਫਿਰ ਆਪਾਂ ਨੇ ਕੱਲ੍ਹ ਥੋੜ੍ਹੀ ਇਹ ਵੀ ਰਿਪੇਅਰ ਕੀਤੀ। ਤੇ ਆਹ ਦੇਖੋ, ਇੱਧਰੋਂ ਵੀ ਚੋ ਗਿਆ ਸੀ ਥੋੜ੍ਹਾ ਤੇ ਆਹ ਵੀ ਚੋ ਗਿਆ ਸੀਗਾ। ਤੇ ਆਹ ਨੇ ਭਰਾ ਜੀ ਆਪਣੀਆਂ ਮਾਦੀਆਂ, ਆਹ ਨੀਲੇ ਸਿਰ ਵਾਲੇ। ਤਕਰੀਬਨ ਆਪਾਂ ਨੇ ਆਪਣੇ ਘਰ ਦੀ ਨਸਲ ਹੀ ਤਿਆਰ ਕੀਤੀ ਆ। ਤੇ ਜਿਹੜੇ ਕਬੂਤਰ ਆਪਾਂ ਨੂੰ ਪਹਿਲਾਂ ਆਪਾਂ ਵੱਡੇ ਕਬੂਤਰ ਲੈ ਕੇ ਆਏ ਆ, ਮੁੱਲ ਕਾਫੀ ਕਬੂਤਰ ਲਿਆਂਦੇ, ਕਾਫੀ ਪੈਸਾ ਖਰਚਿਆ ਤੇ اوہی ਕਬੂਤਰ نیں اپنے کول وڈے جیہڑے باہر والے رہ گئے۔ اس توں اگے جیہڑی بلڈ لائن اوہ ساری آپاں نے گھر دی کر لئی۔ اوہناں کبوتراں توں آپاں گھرے تیار کیتے فیر کبوتر۔ تے اس توں بعد آپاں نواں کبوتر کوئی نہیں وچ لیا کے پایا، ٹھیک اے نا۔ تے جیکر کچھ اک دو جوڑے آئے وی آسے پاسیوں، آپاں نے وکھرے لگا کے رکھے آ، اوہناں دا رزلٹ لے کے تے اوہناں نوں فیر وچ پاواں گے۔ تے فی الحال اسیں اپنے کبوتر ای بنائے آ جی سارے آہ والے۔ بالکل ایہدا رزلٹ لیا ہویا آپاں نے، ٹھیک اے جی۔ گل کریے، گھرے بازیاں مکا دیندے کبوتر۔ پچھلی واری ویڈیو پائی سی، تہاڈے سامنے اڈدیاں سی کبوتریاں، اوہ وی ایتھے ای ہون گیاں۔ اوہی کبوتر ودھائے نیں آپاں نے۔ ایتھے ہن آپاں کراس کراں گے ایتھے، کہن دا بھاو کوئی پلائی وغیرہ لگاواں گے ایدھرلی سائیڈ تے۔ اپروں تھوڑا ننگا رہن داں گے جالی نوں۔ ایداں کبوتریاں آنڈے زیادہ دھردیاں پئیاں آ۔ تے ہن آپاں تھوڑا جیہا اوہلا کراں گے ایتھوں ایہناں دا، کبوتراں توں تے پنجرے والی سائیڈ توں وی تھوڑا وکھرا رکھاں گے ایہناں نوں۔ تے ایہہ تاں ہو گئیاں کبوتریاں، کبوتراں دا شوق کرواؤنا تہانوں۔ لو جی، ایدھر وی اک کالا چینا ہیگا بچہ، ایہہ تقریباً کبوتر بن گیا ایہہ تے۔ لو جی، کرو میرے ویر بھرا شوق۔ کچھ ہور آپاں نسل ودھاؤندے پئے آں، بچیاں دا شوق وی کرواؤنا تہانوں میں۔ آہ جیہدے آپاں نیلا رنگ لایا چھاتیاں تے، ایہہ وی کبوتر آپاں ودھاؤندے پئے آں۔ اک اوہ بیٹھا ایہدا بھرا، آہ گلابی چھاتی والے دو بھرا بیٹھے آ، ایہہ وی آپاں ودھاؤندے پئے آں تھوڑے جیہے۔ کچھ اپر بیٹھے ہوئے نیں۔ نیڑے توں کرواؤنا شوق تہانوں۔
ایہہ کھڈا نہیں چویا کیونکہ ایہہ نا پوری ٹین اے ایہدے اپر، جوڑ ایتھے آ جیہڑی کندھ جیہی آؤندی اے، ایہدے اپر ای جوڑ آ ٹین دا جڑدا، اوہدے کر کے چویا۔ تے آپاں نے منٹو منٹ ای فیر تہانوں پتا ہن سیزن دا کم آ، سلاب کھڈے چ آ گئی تے اوہدا فائدہ نہیں گا۔ فیر نال دی نال آپاں نے کیتا حساب کتاب۔ تے آجو ہن میں تہانوں جوڑیاں دا، بچیاں دا شوق کرواؤنا آ۔ وڈے کبوتر چھڈے ہوئے نیں آپاں نے باہر، کچھ جیہڑے بچے بُچے پال رہے نیں۔ ایہہ جوڑا اک ایدھر لگایا آپاں نے۔ آنڈے آپاں نے چک لینے سیگے، پر اوہ ٹائم نہیں رلیا کسے کبوتر دا، فیر ایسے جوڑے توں ای پلاؤنے پئے آپاں نوں۔ آہ بیٹھے نیں جی دو بچے، جیہڑے توں نیلے آپاں نے چھاتی والے دکھالے نا، اوہناں دے بھین بھرا ای اے۔ جوڑا وی ایدھر ای اے بیٹھا۔ باہر کڈھ کے دکھالدا تہانوں میں۔ آیا کبوتر جی۔ تے کبوتری دا وی کرو شوق۔ لؤ جی، دسیو کداں دے لگدے آ کبوتر تہانوں۔ ٹھیک اے جی، ہن اودھر دکھالدا تہانوں پرلی سائیڈ میں۔ ایہدے وچ نا کبوتریاں بننیاں شروع ہو جاندیاں، کیونکہ کھلیاں آ کبوتریاں وچ، تے فیر آپاں نوں بند رکھنا پیندا۔ ٹائم ٹو ٹائم ای کڈھدا ایہناں نوں باہر میں۔ تھوڑی کیئر ودھ کرنی پیندی ایہناں دی، کیونکہ بچے وی پالدے آ، دانا ایہناں نوں تن ٹائم پاؤنا پیندا، باہر کڈھنا پیندا ایہناں نوں۔ آ جاؤ ہن ایدھر۔ آہ بیٹھا جی کبوتر لال چینا تے اپنی جونسری کبوتری آ۔ ایہہ وی بچے کڈھی بیٹھے آ دو۔
ਇਸ توں تھلے ایدھر آنڈے رکھی بیٹھی اے مادی لال چینی۔ اس توں تھلے وی آنڈے رکھی بیٹھی اے مادی لال چینی۔ اس توں تھلے وی شاہ اکھی آنڈے رکھی بیٹھی آ۔ تے ہور ਸਾਈਡ وی آپاں نے جوڑے لگائے نیں۔ آہ کبوتر دیکھو ہاں کیہڑا بھراوو۔ لؤ جی، کرو شوق۔ بچے کڈھے ہوئے نیں ایدھر وی۔ آہ نیلے سر والے ای اپنے۔ گالڑ بچہ کڈھی بیٹھا ایہہ وی اک۔ آہ جیہڑے کبوتر تے چلو تہانوں دکھا دینا میں کیہڑے آ۔ پوچھ دا رنگ اینا کالا کبوتر دی دا کہ جداں ڈائی لگائی ہوندی آ، کالا پر آ۔ دیکھو جداں رنگ لگا ہوندا، اس طریقے نال کالے پر آ تے کالا رنگ لگایا ہوندا۔ ویسے ہرا رنگ لگا دوسرے پراں نوں، چٹیاں نوں، تے کالا ایداں دا ای اے جماندرو ای۔ مادی وی دو آنڈے رکھی بیٹھی آ۔ تے آہ وی بچے آپاں نسل ودھاؤن نوں کڈھوائے، سنگل سنگل پلوایا۔ ایہہ اپنے دیسی کبوتر آ، ودھیا بچے پالدے، اس کر کے آپاں نے رکھے آ۔ آہ 911 اپنا۔ تے ایدھر وی آنڈے رکھے نیں جوڑے نے۔ آہ بچہ کڈھیا ایہنے کبوتری نے اک، گالڑاں دا رکھیا ایہدے تھلے وی آپاں نے سنگل سنگل۔ ایدھر وی بچہ جیہڑا اپر دکھایا سب توں، اوہدا ای بھرا آ ہیٹھاں۔ ایہہ وی دیسی کبوتر اپنے پرانے، رات رات تک اڈے، اوہ ٹائماں تے نہیں دین نوں دل کیتا تے آپاں نے سانبھ کے رکھے نیں۔ ایدھر وی کبوتری بچے کڈھی بیٹھی آ۔ ایہہ کبوتر آ، کبوتری وی سیم ایداں دی لگی، باہر چگدی اوہ۔ تے ایدھر وی بچے کڈھے آ کبوتری نے۔ تے آہ بیٹھا اپنا کبوتر، ایہہ لیسڑی وال بازی وچ اڈیا سی کبوتر۔
ਤੇ ਆਹ ਆ ਭਰਾਵੋ ਆਪਣਾ ਸ਼ੌਂਕ। ਤੇ ਦੱਸਿਓ ਮੇਰੇ ਵੀਰ ਭਰਾ ਕਿੱਦਾਂ ਲੱਗੇ ਕਬੂਤਰ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਆ ਸਾਰੇ ਭਰਾਵਾਂ ਦਾ, ਸਤਿ ਸ਼੍ਰੀ ਅਕਾਲ ਜੀ।